ਸੁਆਮੀ ਦਰਬਾਰਾ ਸਿੰਘ ਜੀ ਵਰਗੇ ਇਹੋ ਜਿਹੇ ਮਹਾਨ ਹਸਤੀਆਂ ਜਿਹੜੀਆਂ ਆਉਂਦੀਆਂ ਨੇ, ਸਾਨੂੰ ਪਰਮੇਸ਼ਰ ਦੇ ਨੇੜੇ ਕਰਨ ਵਾਸਤੇ ਆਉਂਦੀਆਂ ਨੇ, ਤੇ ਉਹਨਾਂ ਦੀ ਜਿਹੜੀ ਰਮਜ ਹੁੰਦੀ ਆ ਫਕੀਰਾਂ ਦੀ, ਉਹ ਵੱਖਰੀ ਹੁੰਦੀ ਆ। ਆਓ, ਜਿਵੇਂ ਸ਼ਾਇਰ ਨੇ ਫਕੀਰਾਂ ਦੇ ਬਾਰੇ ਬੜੀਆਂ ਸੁੰਦਰ ਲਾਈਨਾਂ ਜਿਵੇਂ ਕਲਮਬੱਧ ਕੀਤਾ, ਉਹਨਾਂ ਲਾਈਨਾਂ ਨੂੰ ਇਉਂ ਬਿਆਨ ਕੀਤਾ ਜਾਂਦਾ।
ਸਾਧੂਆਂ ਦਾ ਕੰਮ ਹੈ ਤੇ ਆਉਣਾ ਨਾਮ ਰੱਬ ਦਾ, ਉਹਦੇ ਬਾਣੇ ਵਿੱਚ ਓ ਮੰਗਣ ਭਲਾ ਸਭ ਦਾ, ਉਹਦੇ ਬਾਣੇ ਵਿੱਚ ਓ।
ਆਓ ਭਗਤੀ ਤੇ ਸ਼ਕਤੀ ਹੈ ਮੰਜ਼ਲ ਫਕੀਰਾਂ ਦੀ, ਦੁਨੀਆ ਤੋਂ ਵੱਖਰੀ ਹੈ ਰਮਜ਼ ਫਕੀਰਾਂ ਦੀ, ਦੁਨੀਆ ਤੋਂ ਵੱਖਰੀ ਹੈ।
ਤਨ ਮਨ ਭੇਟਾ ਪਹਿਲਾਂ ਗੁਰੂ ਅੱਗੇ ਕਰਦੇ ਹੋ, ਤਨ ਮਨ ਭੇਟਾ ਪਹਿਲਾਂ ਗੁਰੂ ਅੱਗੇ ਕਰਦੇ, ਦਿਨ ਰਾਤ ਰਹਿੰਦੇ ਨੇ ਭਜਨ ਗਾਉਂਦੇ ਹਰ ਦੇ, ਦਿਨ ਰਾਤ ਰਹਿੰਦੇ ਨੇ।
ਪੜ੍ਹ ਕੇ ਤੂੰ ਵੇਖ ਭਾਵੇਂ, ਪੜ੍ਹ ਕੇ ਤੂੰ ਵੇਖ ਭਾਵੇਂ, ਮਿਸਲ ਫਕੀਰਾਂ ਦੀ ਦੁਨੀਆ ਤੋਂ ਵੱਖਰੀ ਹੈ, ਰਮਜ਼ ਫਕੀਰਾਂ ਦੀ ਦੁਨੀਆ ਤੋਂ ਵੱਖਰੀ ਹੈ।
ਹੋ ਜੇ ਜੇ ਮਿਹਰ ਘੁੱਟ ਛਾਤੀ ਨਾਲ ਲਾਉਂਦੇ ਨੇ, ਹੋ ਹੋ ਜੇ ਜੇ ਮਿਹਰ ਘੁੱਟ ਛਾਤੀ ਨਾਲ ਲਾਉਂਦੇ ਨੇ, ਡੁੱਬਦਾ ਬਚਾਉਣ ਬੇੜਾ ਝੱਟ ਪਾਰ ਲਾਉਂਦੇ ਨੇ, ਡੁੱਬਦਾ ਬਚਾਉਣ ਬੇੜਾ।
ਸਾਧੂਆਂ ਦੇ ਅੱਗੇ ਕਦੇ ਚੱਲਦੀ ਨਾ ਪੀਰੀ ਪੀਰਾਂ ਦੀ, ਦੁਨੀਆ ਤੋਂ ਵੱਖਰੀ ਹੈ ਮੰਜ਼ਲ ਫਕੀਰਾਂ ਦੀ, ਓ ਦੁਨੀਆ ਤੋਂ ਵੱਖਰੀ ਹੈ।
ਓ ਗਊ ਤੇ ਗਰੀਬਾਂ ਨੇ ਰਾਖੀ ਸਾਧੂ ਕਰਦੇ ਹੋ, ਗਊ ਤੇ ਗਰੀਬਾਂ ਦੀ ਨੇ ਰਾਖੀ ਸਾਧੂ ਕਰਦੇ, ਜਬਰ ਜ਼ੁਲਮ ਤੋਂ ਸਾਧੂ ਨਹੀਂ ਡਰਦੇ, ਜਬਰ ਜ਼ੁਲਮ ਤੋਂ।
ਓ ਜ਼ੁਲਮ ਮਿਟਾਉਣ ਸ਼ਾਮੇ ਲੜ ਸ਼ਮਸ਼ੀਰਾਂ ਦੀ, ਦੁਨੀਆ ਤੋਂ ਵੱਖਰੀ ਹੈ ਰਮਜ਼ ਫਕੀਰਾਂ ਦੀ, ਦੁਨੀਆ ਤੋਂ ਵੱਖਰੀ ਹੈ।
ਸਾਧੂਆਂ ਦੀ ਮਹਿਮਾ ਚਾਰੇ ਵੇਦ ਵੀ ਨਹੀਂ ਜਾਣਦੇ ਹੋ, ਸਾਧੂਆਂ ਦੀ ਮਹਿਮਾ ਚਾਰੇ ਵੇਦ ਵੀ ਨਹੀਂ ਜਾਣਦੇ, ਘਟ ਘਟ ਵਿੱਚ ਜਿਹੜੇ ਰਾਮ ਨੂੰ ਪਛਾਣਦੇ, ਘਟ ਘਟ ਵਿੱਚ ਜਿਹੜੇ।
ਕਰਦੇ ਨੇ ਲੋਕੀ ਪੂਜਾ ਤਾਂ ਹੀ ਤਸਵੀਰਾਂ ਦੀ, ਦੁਨੀਆ ਤੋਂ ਵੱਖਰੀ ਹੈ ਰਮਜ਼ ਫਕੀਰਾਂ ਦੀ, ਦੁਨੀਆ ਤੋਂ ਵੱਖਰੀ ਹੈ।
ਉਹ ਵੇਦ ਭਾਵੇਂ ਕਹਿ ਬਾਣੀ ਉਹਨਾਂ ਨੂੰ ਜਲਾਉਂਦੀ ਆ, ਹੋ ਭੇਦ ਭਾਵ ਕਰੇ ਬਾਣੀ ਉਹਨਾਂ ਨੂੰ ਰਜਾਉਂਦੀ ਆ। ਠੱਗ ਬਣ ਨਾਲ ਸਦਾ ਸੱਚ ਬਤਲਾਉਂਦੀ ਆ, ਠੱਗ ਬਣ ਨਾਲ ਸਦਾ।
ਇਹਨਾਂ ਨੂੰ ਸਮਝਾਉਣਾ ਬਾਣੀ ਵਾਲੇ ਤੀਰਾਂ ਦੀ, ਦੁਨੀਆ ਤੋਂ ਵੱਖਰੀ ਹੈ ਰਮਜ਼ ਫਕੀਰਾਂ ਦੀ, ਦੁਨੀਆ ਤੋਂ ਵੱਖਰੀ ਹੈ।
ਓ ਰਾਮ ਰਾਮ ਕਹਿਣਾ ਪਰ ਰਾਮ ਨੂੰ ਭੁਲਾਇਆ ਏ, ਰਾਮ ਰਾਮ ਕਹਿਣਾ ਪਰ ਰਾਮ ਨੂੰ ਭੁਲਾਇਆ ਏ। ਝੂਠੇ ਬੇਰ ਪੀਲਣੀ ਦੇ ਰਾਮ ਭੋਗ ਲਾਇਆ ਏ, ਝੂਠੇ ਬੇਰ ਪੀਲਣੀ ਦੇ।
ਆਓ ਪੀਲਣੀ ਨੂੰ ਛੱਡ ਆਸ ਰੱਖਦੇ ਨੇ ਹੀਰਾਂ ਦੀ, ਦੁਨੀਆ ਤੋਂ ਵੱਖਰੀ ਹੈ ਰਮਜ਼ ਫਕੀਰਾਂ ਦੀ, ਦੁਨੀਆ ਤੋਂ ਵੱਖਰੀ ਹੈ।
ਓ ਕ੍ਰਿਸ਼ਨ ਨੇ ਖਾ ਲਿਆ ਅਲੂਣਾ ਆ ਕੇ ਸਾਗ ਜੀ, ਹੋ ਕ੍ਰਿਸ਼ਨ ਨੇ ਖਾ ਲਿਆ ਅਲੂਣਾ ਆ ਕੇ ਸਾਗ ਜੀ। ਬਿਦਰ ਗਰੀਬ ਦੇ ਜਗਾ ਤੇ ਸੁੱਤੇ ਭਾਗ ਜੀ, ਬਿਦਰ ਗਰੀਬ ਦੇ।
ਆਓ ਜਾਣੇ ਕੀ ਪਖੰਡੀ ਮੈਂ ਕੋ ਪਿਆਰ ਦੀਆਂ ਖੀਰਾਂ ਦੀ, ਦੁਨੀਆ ਤੋਂ ਵੱਖਰੀ ਹੈ ਰਮਜ਼ ਫਕੀਰਾਂ ਦੀ, ਦੁਨੀਆ ਤੋਂ ਵੱਖਰੀ ਹੈ।
ਓਏ ਉਹੀ ਸਾਧੂ ਪੂਰਾ ਜਿਹੜਾ ਨਾਮ ਨੂੰ ਜਪਾਉਂਦਾ ਏ, ਉਹੀ ਸਾਧੂ ਪੂਰਾ ਜਿਹੜਾ ਨਾਮ ਨੂੰ ਜਪਾਉਂਦਾ ਏ। ਪੀਲਣੀ ਬਿਦਰ ਲਾਲੋ ਛਾਤੀ ਨਾਲ ਲਾਉਂਦਾ ਏ, ਪੀਲਣੀ ਬਿਦਰ ਲਾਲੋ।
ਰੱਖੇ ਨਾ ਫਰਕ ਭਾਵੇਂ, ਰੱਖੇ ਨਾ ਫਰਕ ਗੱਲ ਮਨ ਤੇ ਫਕੀਰਾਂ ਦੀ, ਦੁਨੀਆ ਤੋਂ ਵੱਖਰੀ ਹੈ ਰਮਜ਼ ਫਕੀਰਾਂ ਦੀ, ਦੁਨੀਆ ਤੋਂ ਵੱਖਰੀ ਹੈ।
ਉਹ ਛੱਡ ਕੇ ਪਖੰਡੀਆਂ ਨੂੰ ਨਾਮ ਨੂੰ ਧਿਆਈ ਜਾ, ਛੱਡ ਕੇ ਪਖੰਡੀਆਂ ਨੂੰ ਨਾਮ ਨੂੰ ਧਿਆਈ ਜਾ। ਘਟ ਘਟ ਵਿੱਚ ਉੱਤੇ ਉਹਦੇ ਦਰਸ਼ ਪਾਈ ਜਾ, ਘਟ ਘਟ ਵਿੱਚ ਉਹਦੇ।
ਖੋਟਿਆਂ ਮਨਾਂ ਤੇ ਸੱਟ ਨਹੀਂ ਤਾਂ ਕਰੀਰਾਂ ਦੀ, ਦੁਨੀਆ ਤੋਂ ਵੱਖਰੀ ਹੈ ਰਮਜ਼ ਫਕੀਰਾਂ ਦੀ, ਦੁਨੀਆ ਤੋਂ ਵੱਖਰੀ ਹੈ।
ਉਹ ਭੇਦ ਭਾਵ ਊਚ ਨੀਚ ਜੱਗ ਚੋਂ ਮਟਾਉਣੀ ਆ, ਭੇਦ ਭਾਵ ਊਚ ਨੀਚ ਜੱਗ ਚੋਂ ਮਟਾਉਣੀ ਆ। ਬਾਣੀ ਲੜ ਲਾ ਕੇ ਰਮਜ ਸੱਚੀ ਸਮਝਾਉਣੀ ਆ, ਬਾਣੀ ਲੜ ਲਾ ਕੇ ਰਮਜ।
ਕਰਨੀ ਖਤਮ ਜੜ ਖਿੱਚੀਆਂ ਲਕੀਰਾਂ ਦੀ, ਦੁਨੀਆ ਤੋਂ ਵੱਖਰੀ ਹੈ ਰਮਜ਼ ਫਕੀਰਾਂ ਦੀ, ਦੁਨੀਆ ਤੋਂ ਵੱਖਰੀ ਹੈ।
ਓ ਰੌਕਿਆਂ ਦੇ ਰਾਜੇ ਗੱਲ ਪੂਰੇ ਸਮਝਾਈਆ ਹੋ, ਰੌਕਿਆਂ ਦੇ ਰਾਜੇ ਗੱਲ ਪੂਰੇ ਸਮਝਾਈਆ, ਪੂਰਨ ਫਕੀਰ ਦੀ ਰਮਜ ਕੰਨੀ ਪਾਈਆ, ਪੂਰਨ ਫਕੀਰ ਦੀ।
ਓ ਰਾਮੇ ਵਾਲੇ ਕਾਵ ਲਿਖੀ, ਰਾਮੇ ਵਾਲੇ
ਕਾਵ ਲਿਖ ਸੱਚੀਆਂ ਸਰੀਰਾਂ ਦੀ ਹੋ, ਰਾਮੇ ਵਾਲੇ ਕਾਵ ਲਿਖ ਸੱਚੀਆਂ ਸਰੀਰਾਂ ਦੀ, ਦੁਨੀਆ ਤੋਂ ਵੱਖਰੀ ਹੈ ਰਮਜ ਫਕੀਰਾਂ ਦੀ,
ਦੁਨੀਆ ਤੋਂ ਵੱਖਰੀ ਹੈ, ਦੁਨੀਆ ਤੋਂ ਵੱਖਰੀ ਹੈ ਰਮਜ ਫਕੀਰਾਂ ਦੀ। ਸਾਡੇ ਬਾਈ ਰੂਪ ਸਿੰਘ ਜੀ, ਹੋਰ ਵੀ ਬੀਬੀਆਂ ਭੈਣਾਂ ਵੱਲੋਂ, ਪੰਡਤ ਅਮਰਜੀਤ ਸਿੰਘ, ਪਰਮਜੀਤ ਸਿੰਘ, ਉਹਨਾਂ ਵੱਲੋਂ ਹੀ ਬਹੁਤ ਸਾਰੀ ਮਾਇਆ ਆਈ ਹੈ। ਇਤਿਹਾਸ ਦੇ ਮਨ ਵਿੱਚ ਵਾਹਿਗੁਰੂ ਕਿਰਪਾ ਕਰੇ, ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ ਸੱਚੇ ਪਾਤਸ਼ਾਹ ਅਤੇ ਪਰਿਵਾਰਾਂ ਨੂੰ ਗੁਰਸਿੱਖੀ ਜੀਵਨ ਬਖਸ਼ੇ। ਆਓ ਆਪਾਂ ਪੀਰਾਂ ਦੇ ਇਤਿਹਾਸ ਦੇ ਵਿੱਚੋਂ ਕੁਝ ਕੁ ਸਮਾਂ ਆਪ ਸੰਗਤਾਂ ਦੇ ਨਾਲ ਵਿਚਾਰ ਕਰੀਏ। ਗੱਲ ਕਰਨ ਲੱਗੇ ਆ, ਅੱਜ ਜਿਹੜੀ ਇਨਸਾਨ ਦੀ ਜ਼ਿੰਦਗੀ ਹੈ ਉਹ ਸਿਰਫ ਤੇ ਸਿਰਫ ਹੈ ਆਸਾਂ ਦੇ ਸਹਾਰੇ। ਇਨਸਾਨ ਆਸਾਂ ਦੇ ਸਹਾਰੇ ਜਿਉਂਦਾ ਹੈ। ਪਹਿਲਾਂ ਜਿਹੜੀ ਜਿਹੜਾ ਪਹਿਲਾ ਸਮਾਂ ਹੈ ਇਨਸਾਨ ਦਾ, ਉਹ ਖੇਡਣ ਕੁੱਦਣ ਦੇ ਵਿੱਚ ਲੰਘ ਜਾਂਦਾ ਹੈ, ਤੇ ਜਦੋਂ ਇਨਸਾਨ ਤੇ ਜਵਾਨੀ ਆਉਂਦੀ ਹੈ ਉਦੋਂ ਫਿਰ ਆਪਣੇ ਆਪ ਨੂੰ ਵੇਖ ਵੇਖ ਕੇ ਤੁਰਦਾ ਹੈ। ਉਹਨੂੰ ਕੋਈ ਮਤਲਬ ਨਹੀਂ ਹੁੰਦਾ ਤਰੱਕੀ ਤੱਕ, ਉਹਨੂੰ ਸਿਰਫ ਇਹ ਹੁੰਦਾ ਵੀ ਮੈਂ ਕਿੰਨਾ ਕੁ ਸੋਹਣਾ। ਜੇ ਕੋਈ ਨੌਜਵਾਨ ਗੱਭਰੂ ਆ ਤੇ ਉਹ ਆਪਣੇ ਜਿਹੜਾ ਤਾਂ ਸਰਦਾਰ ਆ, ਉਹ ਵਾਰ-ਵਾਰ ਸ਼ੀਸ਼ੇ ਵਿੱਚ ਪੱਕ ਵੇਖਦਾ, ਉਹ ਐ ਆਪਣੇ ਆਪ ਨੂੰ ਕਦੇ ਮੁੱਛਾਂ ਠੀਕ ਕਰਦਾ, ਕਦੇ ਦਾੜ੍ਹੀ ਸੈੱਟ ਕਰਦਾ। ਤੇ ਜਿਹੜੇ ਮੋਨੇ ਆ ਉਹ ਵਾਰ-ਵਾਰ ਕੰਘਾ ਮਾਰਦਾ ਵੀ ਮੈਂ ਕਿਤੇ ਮੇਰਾ ਚਿਹਰਾ ਖਰਾਬ ਤਾਂ ਨਹੀਂ ਹੋ ਗਿਆ। ਇਸੇ ਤਰ੍ਹਾਂ ਹੀ ਬੀਬੀਆਂ ਵੀ ਐ, ਬੱਚੀਆਂ ਸਾਡੀਆਂ, ਉਹ ਜਦੋਂ ਜਵਾਨੀ ਦੇ ਪਹਿਰੇ ਦੇ ਵਿੱਚ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਕਬੀਲਦਾਰੀ ਦੇ ਵਿੱਚ ਜਦੋਂ ਅਸੀਂ ਆ ਗਏ ਤਾਂ ਸਾਡੇ ਨਾਲ ਕੀ ਹੋਣਾ, ਉਦੋਂ ਉਹਨਾਂ ਨੂੰ ਕੋਈ ਆਸ ਨਹੀਂ ਹੁੰਦੀ। ਜਦੋਂ ਇਨਸਾਨ ਵਿਆਹ ਸ਼ਾਦੀ ਕਰਵਾ ਲੈਂਦਾ, ਚਾਹੇ ਧੀ ਹੈ ਤੇ ਚਾਹੇ ਉਹ ਸਾਡਾ ਪੁੱਤ ਹੈ, ਗੱਭਰੂ ਜਵਾਨ ਹੈ, ਤੇ ਉਹਦਾ ਇੱਕੋ ਹੀ ਇੱਕ ਆਸ ਹੁੰਦੀ ਹੈ ਸਭ ਤੋਂ ਵੱਡੀ, ਕੀ ਹੁੰਦੀ ਹੈ? ਸਾਡੀ ਔਲਾਦ ਹੋ ਜਾਵੇ। ਕਈ ਮੇਰੇ ਵੀਰ ਤਾਂ ਇਹ ਰੱਟ ਹੁੰਦੀ ਆ ਮਨ ਚ ਵੀ ਜੇ ਕਿਤੇ ਸੱਚੇ ਪਾਤਸ਼ਾਹ ਇੱਕ ਪੁੱਤਰ ਦੇ ਦੇਵੇ, ਪੁੱਤਰ ਦੇ ਦੇਵੇ, ਸਭ ਤੋਂ ਵੱਡੀ ਆਸ ਪੁੱਤਰ ਦੀ ਹੁੰਦੀ ਹੈ। ਆਓ ਮੈਂ ਇੱਕ ਕਵਿਤਾ ਲੱਗੀ, ਸਮਾਂ ਥੋੜਾ, ਕਹਿੰਦੇ ਵੀ ਮੈਂ ਇੱਕੋ ਕਵਿਤਾ ਕਹਿ ਕੇ ਖਿਮਾ ਮੰਗ ਜਾਣੀ ਹੈ। ਮਾਤਾ ਰੂੜੀ ਦੀ ਉਮਰ ਸੱਤਰ ਸਾਲ ਦੀ ਹੋ ਗਈ ਤੇ ਉਹ ਆਪਣੇ ਗੋਦ ਦੇ ਵਿੱਚ ਕੋਈ ਲਾਲ ਨਾ ਖਿਡਾ ਕੇ ਦੇਖ ਸਕਿਆ। ਉਹਨੇ ਬੜੇ ਪੀਰਾਂ ਫਕੀਰਾਂ ਦੇ ਦਰ ਤੇ ਜਾ ਕੇ ਪੁੱਤਰ ਦੀ ਦਾਤ ਮੰਗੀ, ਮਿੰਨਤਾਂ ਕੀਤੀਆਂ, ਸੁੱਖਣਾ ਸੁੱਖੀਆਂ, ਪਰ ਉਹਨੂੰ ਕਿਤੋਂ ਪੁੱਤਰ ਦੀ ਦਾਤ ਨਾ ਮਿਲੀ। ਇੱਕ ਭਾਈ ਸੀਗਾ ਬਜ਼ੁਰਗ ਨਿਰਮਲ ਸਿੰਘ ਨੂਰ ਸਿੰਘ ਨੂਰ ਜੀ ਵਰਗਾ ਵਿਦਵਾਨ, ਉਹ ਸੰਗਤ ਕਰਿਆ ਕਰਦਾ ਸੀ ਸੰਤਾਂ ਸੰਤਾਂ ਮਹਾਂਪੁਰਸ਼ਾਂ ਦੀ। ਉਹ ਕਹਿੰਦਾ ਤੂੰ ਮਾਤਾ ਇੱਕ ਵਾਰੀ ਅੱਬੂ ਸੋਲਾ ਪੀਰ ਦੇ ਦਰ ਤੇ ਜਾ ਕੇ ਦੇਖੋ, ਪੁੱਤਰਾਂ ਦੇ ਦਾਨੀ ਹੈ ਤੇ ਤੈਨੂੰ ਪੁੱਤਰ ਦੀ ਦਾਤ ਪ੍ਰਾਪਤ ਹੋ ਜਾਵੇਗੀ। ਪਰ ਉਹ ਮਾਤਾ ਰੂੜੀ ਕਹਿਣ ਲੱਗੀ, ਨਹੀਂ, ਕਿਸੇ ਦੇ ਪੱਲੇ ਕੁਝ ਨਹੀਂ, ਸਭ ਪਖੰਡੀ ਨੇ। ਉਹ ਕਹਿੰਦੀ ਮਰੇ ਰਹਿੰਦੇ ਸਿਆਣੇ ਭੁੱਖੇ ਵੀ ਕਬਾਬ ਦੇ, ਹਰ ਵੇਲੇ ਪਾਉਂਦੇ ਹਵਨ ਸ਼ਰਾਬ ਦੇ, ਚੋਰੀ ਛੁਪੇ ਜਾ ਕੇ ਗਊਆਂ ਨੂੰ ਮਚਾਉਂਦੀਆਂ, ਖਾਤਰ ਪੁੱਤਾਂ ਦੀ ਖੂਹੀ ਜਾਲ ਪਾਉਂਦੀਆਂ। ਕਹਿੰਦੇ ਆਂਡਿਆਂ ਤੋਂ ਲਿਆਵੀਂ, ਆਂਡਿਆਂ ਤੋਂ ਬਗੈਰਾ ਲਿਆਵੀਂ, ਕਾਲੀ ਤੂੰ ਪੱਠੀ, ਖੰਮਣੀ ਸੰਧੂਰ ਤੇ ਲਲੇਰ ਦੀ ਗੱਠੀ, ਇਹੋ ਜਿਹੀਆਂ ਚੀਜ਼ਾਂ ਇਹੋ ਜਿਹੀਆਂ ਚੀਜ਼ਾਂ ਨੂੰ ਚੁੜੇਲਾਂ ਚਾਹੁੰਦੀਆਂ, ਖਾਤਰ ਪੁੱਤਾਂ ਦੀ ਖੂਹੀ ਜਾਲ ਪਾਉਂਦੀਆਂ। ਜਾਣੀ ਸਿਆਣਿਆਂ ਦੇ ਉੱਤੇ ਉਹਨੇ ਬਹੁਤ ਕੁਛ ਗੱਲ ਕੀਤੀ ਵੀ ਇਹ ਠੀਕ ਨਹੀਂ। ਉਹ ਕਹਿੰਦਾ ਫਿਰ ਮਾਤਾ ਤੂੰ ਇੱਕ ਵਾਰੀ ਜਾ ਕੇ ਦੇਖ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਕਹਿੰਦੇ ਨੇ ਕਰੀਏ ਕਦੇ ਅਪਮਾਨ ਨਾ ਸਾਧੂਆਂ ਦਾ, ਸਦਾ ਭਾਗ ਸੰਸਾਰ ਨੂੰ ਲਾਉਣ ਸਾਧੂ, ਸੱਚੇ ਦਿਲੋਂ ਉਪਾਸਨਾ ਕਰੇ ਜਿਹੜਾ ਉਹਦੇ ਤੇ ਮਿਹਰ ਦਾ ਮੀਂਹ ਵਰਸਾਉਣ ਸਾਧੂ, ਦਾਤ ਪੁੱਤਾਂ ਦੀ ਦੇਣ ਨਪੁੱਤਿਆਂ ਨੂੰ, ਕਿਧਰੇ ਦੁੱਧਾਂ ਦੇ ਹੜ ਵਗਾਉਣ ਸਾਧੂ, ਤੇ ਵਗੀ ਕਲਮ ਦਰਗਾਹ ਦੀ ਮੋੜ ਦਿੰਦੇ ਜੇਕਰ ਆਪਣੀ ਆਈ ਤੇ ਆਉਣ ਸਾਧੂ। ਮਾਤਾ ਇੱਕ ਵਾਰੀ ਕਹਿੰਦਾ ਜਾ ਕੇ ਦੇਖ, ਸਾਰਿਆਂ ਨੂੰ ਇੱਕੋ ਹੀ ਨਜ਼ਰ ਨਾਲ ਨਹੀਂ ਦੇਖੀਦਾ ਹੁੰਦਾ, ਸਾਰੇ ਪਖੰਡੀ ਨਹੀਂ ਹੁੰਦੇ ਤੇ ਸਾਰੇ ਦਿਆਲੂ ਨਹੀਂ ਹੁੰਦੇ। ਆਖਰਕਾਰ ਫਿਰ ਮਾਤਾ ਰੂੜੀ ਨੇ ਆਪਣੇ ਪਤੀ ਦੇ ਨਾਲ ਸਲਾਹ ਕਰਨੀ ਕੀਤੀ ਹੈ, ਗੱਲਬਾਤ ਵਿਚਾਰ ਕੀਤੀ ਹੈ ਜਾ ਕੇ, ਤੇ ਉਹ ਅੱਬੂ ਸੋਲਾ ਪੀਰ ਦੇ ਦਰ ਤੇ ਜਿਵੇਂ ਜਾਣ ਦੀ ਤਿਆਰੀ ਕਰ ਰਹੀ ਹੈ, ਉਹਨਾਂ ਲਾਈਨਾਂ ਨੂੰ ਮੇਰੇ ਸਾਥੀ ਨਿਰਮਲ ਸਿੰਘ ਜੀ ਬੱਗਾ ਲੋਪੋ ਦਾਸ ਗੁਰਤੇਜ ਸਿੰਘ ਰਾਹੀ ਪਿੰਡ ਵਧਣੀ ਕਲਾਂ ਇਉਂ ਬਿਆਨ ਕਰਦੇ ਆ ਜੀ। ਮੈਂ
ਬੇਫਕਰਾਂ ਤੇ ਸੰਸਾਰੀਆਂ ਦਾ ਵੱਖੋ ਵੱਖਰਾ ਜੀਵਨ ਪੰਧ ਹੁੰਦਾ, ਹੁੰਦੀ ਉਹਨਾਂ ਦੇ ਦਿਲਾਂ ਦੀ ਹੋਰ ਦੁਨੀਆ, ਜਿੰਨਾ ਕਰਿਆ ਨਬਜ ਨੂੰ ਬੰਦ ਹੁੰਦਾ। ਹੋ ਟੱਪ ਦੀਨ ਮਜਬ ਦੀ ਹੱਦ ਜਾਂਦੇ, ਹੋ ਜੀ ਦੇ ਦਿਲ ਦਾ ਰਾਜ ਬੁਲੰਦ ਹੁੰਦਾ। ਹੋ ਗਏ ਅਤੀਤ ਦਰਬਾਰ ਸਿੰਘਾ, ਜਿੰਨਾ ਮਾਣਿਆ ਪਰਮਾਨੰਦ ਹੁੰਦਾ, ਹੋ ਜਿੰਨਾ ਮਾਣਿਆ ਪਰਮਾਨੰਦ ਹੁੰਦਾ।
ਲੈ ਲਈ ਪਤੀ ਕੋਲੋਂ ਆਗਿਆ।
ਉਹ ਬੁੜੀ ਦੇ ਆਖੇ ਲੱਗ ਗਿਆ, ਉਹ ਵੀ ਪਿਆਸੀ ਵਰਾਗਿਆ ਪੁੱਤਰਾਂ ਦੇ ਮੁੱਖ ਨੂੰ। ਦਾਤਾ ਫਲ ਲਾਵੇਂ ਜੇ ਸੁੱਕੇ ਜੇ ਰੁੱਖ ਨੂੰ, ਓ ਦਾਤਾ ਫਲ ਲਾਵੇਂ। ਲੈ ਲਈ ਪਤੀ ਕੋਲ ਆਗਿਆ,
ਆਉ ਲੈ ਲਈ ਪਤੀ ਕੋਲੋਂ ਆਗਿਆ, ਬਿਨਾ ਪੁੱਤਰਾਂ ਤੋਂ ਤੋਂ
ਕਿਵੇਂ ਆਮਦੀ ਨਾ ਮੌਤ,
ਤੇਰੀ ਕਰਾਂ ਮੈਂ ਡੰਡੋਤ,
ਜਿੰਦ ਖਾਵੇਂ ਲਹਿਰ ਨੂੰ।
ਪੀਰਾਂ ਕੋਲੇ ਚੱਲੀ
ਬਗਦਾਦ ਸ਼ਹਿਰ ਨੂੰ,
ਪੀਰਾਂ ਕੋਲੇ ਚੱਲੀ ਬਗਦਾਦ ਸ਼ਹਿਰ ਨੂੰ।
ਹੋ ਲੈ ਲਈ ਪਤੀ ਕੋਲ ਆਗਿਆ, ਉਹ ਬੁੜੀ ਦੇ ਆਖੇ ਲੱਗ ਗਿਆ, ਉਹ ਵੀ ਪਿਆਸੀ ਵਰਾਗਿਆ ਪੁੱਤਰਾਂ ਦੇ ਮੁੱਖ ਨੂੰ। ਦਾਤਾ ਫਲ ਲਾਵੇਂ ਜੇ ਸੁੱਕੇ ਜੇ ਰੁੱਖ ਨੂੰ, ਓ ਦਾਤਾ ਫਲ ਲਾਵੇਂ। ਬਿਨਾਂ ਪੁੱਤਰਾਂ ਤੋਂ
ਕਿਵੇਂ ਆਮਦੀ ਨਾ ਮੌਤ, ਤੇਰੀ ਕਰਾਂ ਮੈਂ ਡੰਡੋਤ, ਜਦ ਖਾਵੇ ਲਹਿਰ ਨੂੰ। ਪੀਰਾਂ ਕੋਲੇ ਚੱਲੀ ਬਗਦਾਦ ਸ਼ਹਿਰ ਨੂੰ, ਪੀਰਾਂ ਕੋਲੇ ਚੱਲੀ ਬਗਦਾਦ ਸ਼ਹਿਰ ਨੂੰ।
ਦਿਲ ਪੀਰਾਂ ਨੂੰ ਵਸਾ ਕੇ, ਸਾਦੇ ਕੱਪੜਿਆਂ ਨੂੰ ਪਾ ਕੇ, ਦਿਲ ਵਾਹਿਗੁਰੂ ਬੁਲਾ ਕੇ, ਮੁਖੋਂ ਵਾਹਿਗੁਰੂ ਬੁਲਾ ਕੇ, ਖਿੱਚ ਲਈ ਤਿਆਰੀ ਆ। ਤੂੰ ਹੀ ਤੂੰ ਹੀ ਜਾਂਦੀ ਪੀਰਾਂ ਨੂੰ ਪੁਕਾਰੀ ਆ, ਓ ਤੂੰ ਹੀ ਤੂੰ ਹੀ ਜਾਂਦੀ।
ਘਰੋਂ ਚੱਲ ਪਈਆਂ ਕੱਲੀ,
ਕੋਈ ਸਿੱਕਿਆ ਨਾ ਬੇਲੀ,
ਹੈ ਨੀ ਸਾਥ ਕੋ ਸਹੇਲੀ,
ਓਏ ਉਠਾਵੇ ਪੈਰ ਨੂੰ।
ਪੀਰਾਂ ਕੋਲੇ ਚੱਲੀ ਬਗਦਾਦ ਸ਼ਹਿਰ ਨੂੰ, ਪੀਰਾਂ ਕੋਲੇ ਚੱਲੀ ਬਗਦਾਦ ਸ਼ਹਿਰ ਨੂੰ।
ਚੱਲੀ ਨੰਗੇ ਨੰਗੇ ਪੈਰ, ਚੱਲੀ ਨੰਗੇ ਨੰਗੇ ਪੈਰ, ਦਿਲ ਪੀਰਾਂ ਦੀ ਸੀ ਲਹਿਰ, ਹੈ ਨੀ ਰਸਤੇ ਚ ਠੇਰ, ਕਿਤੇ ਨੀ ਅਟਕਦੀ, ਦਰ ਦਾਰੀ ਉੱਤੇ ਫਿਰਦੀ ਪਟਕਦੀ, ਹੋ ਦਰ ਦਾਰੀ ਉੱਤੇ।
ਐਸੀ ਚੱਲੀ ਚੱਲੋ ਚੱਲ, ਕੋਈ ਸੁਣਦਾ ਨੀ ਗੱਲ, ਖੜੇ ਕਿਸੇ ਨਾ ਮਹੱਲ ਨਾ ਬੁਲਾਵੇ ਗੈਰ ਨੂੰ, ਪੀਰਾਂ ਕੋਲੇ ਚੱਲੀ ਬਗਦਾਦ ਸ਼ਹਿਰ ਨੂੰ, ਪੀਰਾਂ ਕੋਲੇ ਚੱਲੀ ਬਗਦਾਦ ਸ਼ਹਿਰ ਨੂੰ।
ਛੱਡ ਆਈ ਅਰਬ ਲੋਕ ਬਗਦਾਦ ਪਰ ਲੋਕ, ਪੈਂਦੀ ਕਾਲਜੇ ਚ ਸ਼ੋਕ, ਜਾੜੀਆਂ ਡਰਾਉਂਦੀਆਂ, ਖਾਤਰ ਪੁੱਤਾਂ ਦੀ ਖੂਹੀ ਜਾਲ ਪਾਉਂਦੀਆਂ, ਉਹ ਖਾਤਰ ਪੁੱਤਾਂ ਦੀ।
ਅਸੀਂ ਪੀਰਾਂ ਕੋਲ ਜਾਨਾ, ਅੱਗੇ ਚੰਗਾ ਸੀ ਜਵਾਨਾ, ਲਾਇਆ ਕਿਸੇ ਨੇ ਨਿਸ਼ਾਨਾ ਜਾਂ ਪਕੜ ਪੈਰ ਨੂੰ, ਪੀਰਾਂ ਕੋਲੇ ਚੱਲੀ ਬਗਦਾਦ ਸ਼ਹਿਰ ਨੂੰ, ਪੀਰਾਂ ਕੋਲੇ ਚੱਲੀ ਬਗਦਾਦ ਸ਼ਹਿਰ ਨੂੰ।
ਦੇਖੇ ਪੀਰਾਂ ਦੇ ਮੰਦਰ, ਹੋ ਗਿਆ ਸ਼ਾਂਤੀ ਅੰਦਰ, ਐਸਾ ਠੰਡਾ ਜਿਉਂ ਚੰਦਰ, ਚਿਹਰਾ ਲਾਲ ਹੋ ਗਿਆ, ਪੀਰਾਂ ਦੇ ਦੁਆਰੇ ਦਾ ਜ਼ਮਾਲ ਹੋ ਗਿਆ, ਉਹ ਪੀਰਾਂ ਦੇ ਦੁਆਰੇ।
ਚੱਲੀ ਵਾਸਤਿਆਂ ਨੂੰ ਪਾ ਕੇ, ਉੱਥੇ ਨੱਕ ਨੂੰ ਕਸਾ ਕੇ, ਡਿੱਗੀ ਚਰਨਾਂ ਤੇ ਜਾ ਕੇ, ਪੀਰ ਪਾ ਦੇ ਖੈਰ ਨੂੰ। ਚੱਲੀ ਪਈ ਦਵਾਰੇ ਬਗਦਾਦ ਸ਼ਹਿਰ ਨੂੰ,
ਪੀਰਾਂ ਕੋਲੇ ਚੱਲੀ
ਬਗਦਾਦ ਸ਼ਹਿਰ ਨੂੰ।
ਬਿਨਾਂ ਪੁੱਤੋਂ ਕਾਦੀ ਬਾਸੀ, ਬਹੁਤ ਚਿਹਰੇ ਦੀ ਉਦਾਸੀ, ਬਿਨਾਂ ਪੁੱਤੋਂ ਕਾਦੀ ਦਾਸੀ, ਬਹੁਤ ਚਿਹਰੇ ਦੀ ਨਰਾਸੀ, ਤੇਰੇ ਦੁਆਰੇ ਦੀ ਉਦਾਸੀ ਵਾਸਤਿਆਂ ਨੂੰ ਪਾਉਂਦੀ ਆ, ਬਿੰਦੇ ਝੱਟੇ ਸੀਸ ਚਰਨਾਂ ਤੇ ਲਾਉਂਦੀ ਆ, ਬਿੰਦੇ ਝੱਟੇ ਸੀਸ।
ਬਹੁਤ ਚਿਰ ਦੀ ਲਾਚਾਰ,
ਬੱਚੇ ਪੁੱਤਰਾਂ ਦੀ ਤਾਰ, ਅਨਪੜ੍ਹ ਮਖਤਿਆਰ, ਉਹ ਵਿਚਾਰੇ ਸ਼ਹਿਰ ਨੂੰ, ਪੀਰਾਂ ਕੋਲੇ ਚੱਲੀ ਬਗਦਾਦ ਸ਼ਹਿਰ ਨੂੰ,
ਪੀਰਾਂ ਕੋਲੇ ਚੱਲੀ ਬਗਦਾਦ ਸ਼ਹਿਰ ਨੂੰ।
ਪੀਰਾਂ ਕੋਲੇ ਚੱਲੀ ਬਗਦਾਦ ਸ਼ਹਿਰ ਨੂੰ। ਆਪਣੇ ਪਤੀ ਦੇ ਨਾਲ ਵਿਚਾਰ ਕਰਕੇ ਅਬੂ ਸਾਲੇ ਗੌਸ ਪੀਰ ਦੇ ਦਰਬਾਰ ਦੇ ਵਿੱਚ ਪਹੁੰਚ ਗਈ। ਕਵੀਸ਼ਰ ਸਿੰਘਾਂ ਵੱਲੋਂ ਵੀ ਬਹੁਤ ਸਾਰੀ ਮਾਇਆ ਆਈ ਹੈ, ਹੋਰ ਸਮੁੱਚੀਆਂ ਸੰਗਤਾਂ ਵੱਲੋਂ ਵੀ ਇਤਿਹਾਸ ਦੇ ਮਾਨ ਵਿੱਚ ਮਾਇਆ ਆਈ ਹੈ। ਅਸੀਂ ਸਾਰਿਆਂ ਦਾ ਕੋਟਨ ਕੋਟ ਵਾਰ ਧੰਨਵਾਦ ਕਰਦੇ ਹਾਂ। ਸੱਚੇ ਪਾਤਸ਼ਾਹ ਕਿਰਪਾ ਕਰੇ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਸੱਚੇ ਪਾਤਸ਼ਾਹ ਵਾਹਿਗੁਰੂ। ਸਮਾਂ ਦਿੱਤਾ ਵਾ ਸੀ ਜਿਹੜਾ ਉਹ ਸਮਾਪਤ ਹੈ। ਦੋ ਮਿੰਟ ਵੱਧ ਹੀ ਲਾ ਗਏ ਹਾਂ, ਅਸੀਂ ਮਾਫੀ ਚਾਹੁੰਦੇ ਹਾਂ, ਕਿਉਂਕਿ ਇੰਨੇ ਸਮੇਂ ਦੇ ਵਿੱਚ ਤਾਂ ਸ਼ੁਰੂਆਤ ਹੀ ਹੁੰਦੀ ਹੈ ਇਤਿਹਾਸ ਦੀ। ਇਤਿਹਾਸ ਬੋਲਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ ਹੋਣਗੀਆਂ, ਆਪਣੇ ਛੋਟੇ ਵੀਰ ਸਮਝ ਕੇ ਮਾਫ ਕਰਨਾ। ਮੇਰੇ ਸਾਥੀ ਨਿਰਮਲ ਸਿੰਘ ਜੀ ਬੱਗਾ, ਲੋਪੋ ਦਾਸ ਗੁਰਤੇਜ ਸਿੰਘ ਰਾਹੀ, ਪਿੰਡ ਵਧਣੀ ਕਲਾਂ, ਇੱਥੇ ਹੀ ਖਿਮਾ ਮੰਗਦੇ ਆ। ਬੁਲਾਓ ਫਤਿਹ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।